ਉਹਨੇ ਪੰਜਾਬ ਦੇ ਲੋਕਾਂ ਬਾਰੇ ਬੁਰਾ ਭਲਾ ਕਿਹਾ ਤੇ ਉਹਨੇ ਪੰਜਾਬ ਦੇ ਲੋਕਾਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਦੂਸ਼ਣਬਾਜ਼ੀ ਵੀ ਕੀਤੀ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ। ਉਸ ਤੋਂ ਬਾਅਦ ਸੈਂਸਰ ਬੋਰਡ ਨੇ ਇਹ ਫਿਲਮ ਰੋਕ ਲਈ ਹੈ ਤੇ ਇਹ ਫਿਲਮ ਹੁਣ ਰਿਲੀਜ਼ ਨਹੀਂ ਹੋਊਗੀ। 2016 ਤੋਂ ਬਾਅਦ 8 ਸਾਲ ਬੀਤ ਚੁੱਕੇ ਨੇ। ਕੰਗਣਾ ਰਣੌਤ ਫਿਲਮ ਹਿੱਟ ਤਾਂ ਬਹੁਤ ਦੂਰ ਦੀ ਗੱਲ, ਉਹ ਫਿਲਮਾਂ ਦੀ ਚੰਗੀ ਓਪਨਿੰਗ ਨੂੰ ਵੀ ਤਰਸ ਰਹੀ ਹੈ। ਉਹਦੀਆਂ ਫਿਲਮਾਂ ਬਾਕਸ ਆਫਿਸ ਤੇ ਡੱਬਾ ਸਾਬਿਤ ਹੋ ਰਹੀਆਂ ਨੇ ਔਰ ਉਹਨਾਂ ਨੂੰ ਚਾਹੇ ਉਹ ਕੋਈ ਤੇਜਸ ਫਿਲਮ ਹੋਵੇ, ਚਾਹੇ ਉਹ ਕੋਈ ਰਾਣੀ ਝਾਂਸੀ ਦੇ ਉੱਤੇ ਬਣਾਈ ਫਿਲਮ ਹੋਵੇ, ਕਈ ਫਿਲਮਾਂ ਉਹਨਾਂ ਦੀਆਂ ਆਈਆਂ ਨੇ ਔਰ ਉਹ ਫਲੌਪ ਸਾਬਿਤ ਹੋਈਆਂ ਨੇ। ਔਰ ਬਾਲੀਵੁੱਡ ਸਾਰਾ ਹੀ, ਬਾਲੀਵੁੱਡ ਦੀ ਕੋਈ ਵੀ ਫਿਲਮ ਇਸ ਟਾਈਮ ਕੁਝ ਖਾਸ ਫਿਲਮਾਂ ਨੂੰ ਛੱਡ ਕੇ ਦਰਜਨਾਂ ਫਿਲਮਾਂ ਬਾਲੀਵੁੱਡ ਤੇ ਰਿਲੀਜ਼ ਹੁੰਦੀਆਂ ਨੇ। ਸ਼ੁੱਕਰਵਾਰ ਨੂੰ ਰਿਲੀਜ਼ ਹੁੰਦੀਆਂ, ਐਤਵਾਰ ਨੂੰ ਕੋਈ ਅਤਾ ਪਤਾ ਨਹੀਂ ਹੁੰਦਾ ਕਿ ਉਹ ਫਿਲਮ ਹੈ ਜਾਂ ਨਹੀਂ ਹੈ। ਇਹਦਾ ਸਭ ਤੋਂ ਵੱਡਾ ਕਾਰਨ ਬਾਲੀਵੁੱਡ ਦੇ ਲੋਕ ਸੱਤਾ ਦੇ ਚਾਪਲੂਸ ਬਣ ਗਏ। ਬਾਲੀਵੁੱਡ ਦੇ ਵਿੱਚ ਜਿਹੜੇ ਮੰਨੇ ਪਰਮੰਨੇ ਅਦਾਕਾਰ ਸੀ, ਜਿਨ੍ਹਾਂ ਦੀ ਕਰੋੜਾਂ ਲੋਕ ਜਿਨ੍ਹਾਂ ਦੀਆਂ ਫਿਲਮਾਂ ਦੇਖਦੇ ਸੀ, ਅਨੁਪਮ ਖੇਰ ਵਰਗੇ, ਅਕਸ਼ੇ ਕੁਮਾਰ ਵਰਗੇ, ਅਜੇ ਦੇਵਗਨ ਵਰਗੇ, ਇਹ ਜਦੋਂ ਦੇਸ਼ ਸੜ ਰਿਹਾ ਸੀ, ਜਦੋਂ ਲੋਕ ਸੜਕਾਂ ਤੇ ਸੀ, ਚਾਹੇ ਉਹ CAA ਦੇ ਰੂਪ ਦੇ ਵਿੱਚ ਸੀਗੇ, ਚਾਹੇ ਉਹ ਕਿਸੇ ਵਿਦਿਆਰਥੀ ਅੰਦੋਲਨ ਦੇ ਰੂਪ ਦੇ ਵਿੱਚ ਸੀਗੇ, ਚਾਹੇ ਉਹ ਆਪਣੇ ਹੱਕ ਹਕੂਕਾਂ ਦੇ ਰੂਪ ਦੇ ਵਿੱਚ ਸੀਗੇ, ਚਾਹੇ ਉਹ ਵਿਦਿਆਰਥੀਆਂ ਦਾ ਕੋਈ ਅੰਦੋਲਨ ਸੀ ਅਗਨੀਪਥ ਨੂੰ ਲੈ, ਅਗਨੀਵੀਰ ਨੂੰ ਲੈ ਕੇ, ਅਗਨੀਪਥ ਤਾਂ ਚਲੋ ਇੱਕ ਫਿਲਮ ਦਾ ਨਾਂ ਹੀ ਹੈ, ਅਗਨੀਵੀਰ ਸਕੀਮ ਨੂੰ ਲੈ ਕੇ, ਚਾਹੇ ਉਹ ਦੇਸ਼ ਦਾ ਕਿਸਾਨ ਸੀ, ਚਾਹੇ ਉਹ ਨੋਟਬੰਦੀ ਦੇ ਵਿਰੁੱਧ ਲੋਕ ਉਤਰੇ, ਚਾਹੇ ਉਹ GST ਦਾ ਵਿਰੋਧ ਕੀਤਾ ਤੇ ਚਾਹੇ ਉਹ ਲੋਕਾਂ ਦੇ ਹੱਕ ਹਕੂਕ, ਅਧਿਕਾਰਾਂ, ਰਾਜਾਂ ਦੀਆਂ ਗੱਲਾਂ ਸੀ, ਉਹਨਾਂ ਦੇ ਅਧਿਕਾਰਾਂ ਤੇ ਡਾਕਾ ਸੀਗਾ। ਦੁਨੀਆ ਸੜਕਾਂ ਦੇ ਉਤਰਦੀ ਰਹੀ, ਦੁਨੀਆ ਲੜਦੀ ਰਹੀ, ਪਰ ਇਹਦੇ ਵਿੱਚੋਂ ਪੋਲੀਟੀਕਲ ਪਾਰਟੀਆਂ ਦੇ ਲੋਕ ਉਹ ਨਦਾਰਦ ਰਹੇ ਤੇ ਆਹ ਜਿਹੜੇ ਬਾਲੀਵੁੱਡ ਵਾਲੇ ਜਿਹੜੇ ਪਰਦੇ ਦੇ ਹੀਰੋ ਨੇ, ਅਸਲ ਜ਼ਿੰਦਗੀ ਵਿੱਚ ਤਾਂ ਹੀਰੋ ਬਣਨਾ ਬਹੁਤ ਔਖਾ ਹੈ। ਅਸੀਂ ਤਾਂ ਜਿਹੜੇ ਹੀਰੋ ਨੇ ਅਸਲ ਜ਼ਿੰਦਗੀ ਦੇ ਜਿਹੜੇ ਹੀਰੋ ਨੇ, ਲੋਕ ਨਾਇਕ ਨੇ ਜਿਹੜੇ, ਜਿਨ੍ਹਾਂ ਨੇ ਲੋਕਾਂ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਅਸੀਂ ਤਾਂ ਉਹਨਾਂ ਦੇ ਪੈਰ ਦੇ ਨਹੁੰ ਦੀ ਮਿੱਟੀ ਵਰਗੇ ਵੀ ਹੈ ਨਹੀਂਗੇ, ਹੋਰ ਤਾਂ ਗੱਲਾਂ ਬਹੁਤ ਦੂਰ ਦੀਆਂ ਨੇ। ਤਾਂ ਇਹਨਾਂ ਗੱਲਾਂ ਕਰਕੇ, ਸੱਤਾ ਦੇ ਚਾਪਲੂਸ ਹੋਣ ਕਰਕੇ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਗਿਆ, ਲੋਕ ਪਿੱਛੇ ਹਟ ਗਏ, ਸਿੱਟਾ ਭੁਗਤਣਾ ਪਿਆ ਇਹਨਾਂ ਨੂੰ। ਕੋਈ ਫਿਲਮ ਨਹੀਂ ਚੱਲ ਰਹੀ ਆ। ਪਿੱਛੇ ਜਿਹੇ ਅਜੇ ਦੇਵਗਨ ਦੀ ਇੱਕ ਫਿਲਮ ਆਈ ਸੀ, ਉਹਦਾ ਮੈਨੂੰ ਨਾਂ ਵੀ ਨਹੀਂ ਚੇਤਾ, ਉਹ ਲੋਕਾਂ ਨੇ ਪੁੱਛਿਆ ਵੀ ਨਹੀਂ ਉਹਨੂੰ। ਅਕਸ਼ੇ ਕੁਮਾਰ ਜਿਹੜਾ ਕਿਸੇ ਟਾਈਮ ਰਾਸ਼ਟਰਵਾਦ ਵਾਲੀਆਂ ਫਿਲਮਾਂ ਬਣਾਈਆਂ ਉਹਨੇ, ਉਹਨੇ ਪੁੱਛਿਆ ਵੀ ਨਹੀਂ। ਪਰ ਇਹਦੇ ਉਲਟ, ਇਹਦੇ ਪੈਰਲਲ ਕਹਿ ਲਓ ਜਾਂ ਇਹਦੇ ਬਿਲਕੁਲ ਸਾਹਮਣੇ ਸਾਊਥ ਦੀ ਇੱਕ ਇੰਡਸਟਰੀ ਹੈ ਫਿਲਮਾਂ ਦੀ, ਚਾਹੇ ਉਹ ਤੇਲਗੂ ਫਿਲਮਾਂ, ਚਾਹੇ ਉਹ ਮਲਿਆਲਮ ਫਿਲਮਾਂ। ਹਾਂ, ਮਲਿਆਲਮ ਫਿਲਮ ਇੰਡਸਟਰੀ ਦੇ ਵਿੱਚ ਬੀਬੀਆਂ ਦੇ ਸ਼ੋਸ਼ਣ ਦੀ ਜਿਹੜੀ ਖਬਰ ਆ ਉਹ ਚੱਲ ਰਹੀ ਹੈ ਆਲਰੇਡੀ, ਤੇ ਚਾਹੇ ਉਹ ਕੰਨੜ ਸਿਨੇਮਾ ਹੋਵੇ, ਉਹਨਾਂ ਦਾ ਜਿਹੜਾ ਕੰਟੈਂਟ ਹੈ ਉਹ ਇੰਨਾ ਕੁ ਮਿਆਰੀ ਹੈ ਤੇ ਇੰਨੀਆਂ ਕੁ ਵਧੀਆ ਸਕ੍ਰਿਪਟਸ ਨੇ ਕਿ ਇਹ ਉਹਦੇ ਉੱਤੇ ਸੀਕੁਅਲ ਬਣਾਉਂਦੇ ਨੇ ਉਸ ਫਿਲਮ ਦਾ, ਮਤਲਬ ਉਹਨੂੰ ਹਿੰਦੀ ਦੇ ਵਿੱਚ ਟਰਾਂਸਲੇਟ ਕਰ ਰਹੇ ਨੇ। ਤੇ ਉਹਨਾਂ ਦੀਆਂ ਫਿਲਮਾਂ, ਚਾਹੇ ਉਹ RRR ਦੇਖ ਲਓ, ਚਾਹੇ ਤੁਸੀਂ KGF ਦੇਖ ਲਓ ਤੇ ਚਾਹੇ ਹੋਰ ਫਿਲਮਾਂ, ਉਹਨਾਂ ਦਾ ਮਿਆਰ ਹੈ। RRR ਦਾ ਤਾਂ ਇੱਕ ਗਾਣਾ ਆਸਕਰ ਦੇ ਲਈ ਵੀ ਨਾਮਜ਼ਦ ਹੋ ਗਿਆ ਔਰ ਉਹਦੀ ਇੱਕ ਲੰਬੀ ਕਹਾਣੀ ਹੈ, ਕਿਸੇ ਦਿਨ ਫੇਰ ਸਾਂਝੀ ਕਰਾਂਗੇ ਆਪਾਂ। ਆਪਾਂ ਗੱਲ ਕੰਗਣਾ ਰਣੌਤ ਤੇ ਕਰਦੇ ਹਾਂ। ਕੰਗਣਾ ਰਣੌਤ ਨੂੰ ਝਾੜਾਂ ਵੀ ਪਈਆਂ ਕਿਉਂਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ ਔਰ ਕਈ ਲੋਕ ਅੱਜ ਕੱਲ੍ਹ BJP ਦੇ ਭਗਤ ਬੜਾ ਇਹ ਫੈਲਾ ਰਹੇ ਨੇ ਇੰਟਰਨੈਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ, TV debates ਦੇ ਵਿੱਚ ਜਾਂ ਆਮ ਉਹਨਾਂ ਦੀ ਮਸ਼ੀਨਰੀ ਦਾ ਜ਼ੋਰ ਲੱਗਿਆ ਪਿਆ ਕਿ ਮੋਦੀ ਨੇ ਮਾਫੀ ਮੰਗ ਲਈ ਹੈ। ਜਿਹੜੀ ਪਿਛਲੇ ਦਿਨੀ ਸ਼ਿਵਾਜੀ ਦੀ ਮੂਰਤੀ ਡਿੱਗੀ ਸੀ, ਉਸ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਿਰ ਝੁਕਦਾ ਤੇ ਮੈਂ ਮਾਫੀ ਮੰਗਦਾ। ਮੋਦੀ ਹੋਰ ਕਰ ਵੀ ਕੀ ਸਕਦਾ ਹੈ? ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨਸ ਨੇ, ਇਸ ਕਰਕੇ ਮੋਦੀ ਮਾਫੀ ਮੰਗ ਰਿਹਾ ਮਰਾਠਿਆਂ ਤੋਂ, ਕਿਉਂਕਿ ਉਹ ਬਹੁਤ ਜਜ਼ਬਾਤੀ ਤੌਰ ਤੇ ਜੁੜੇ ਨੇ ਆਪਣੇ ਇਤਿਹਾਸ ਦੇ ਨਾਲ, ਆਪਣੇ ਖਿੱਤੇ ਦੇ ਨਾਲ, ਔਰ ਉਹ ਖਿੱਤਾਵਾਦੀ ਸਿਆਸਤ ਵੀ ਕਰਦੇ ਨੇ। ਉਹ ਜਦੋਂ ਉਹਨਾਂ ਨੂੰ ਲੱਗਦਾ ਕਿ ਲੋਕ ਸਾਡੇ ਤੋਂ ਦੂਰ ਜਾ ਰਹੇ ਨੇ, ਉਹ ਚੱਕ ਕੇ ਯੂਪੀ ਵਾਲਿਆਂ ਨੂੰ ਕੁੱਟ ਦਿੰਦੇ ਨੇ, ਉੱਥੋਂ ਭਜਾ ਦਿੰਦੇ ਨੇ ਕਿ ਤੁਸੀਂ ਜੇ ਇੱਥੇ ਰਹਿਣਾ, ਤੁਸੀਂ ਕਿਉਂਕਿ ਮਰਾਠੇ ਨਹੀਂ ਹੋ, ਤੁਸੀਂ ਇੱਥੇ ਰਹਿ ਨਹੀਂ ਸਕਦੇ। ਇਸ ਤਰ੍ਹਾਂ ਦੀ ਸਿਆਸਤ ਕਰਦੇ ਨੇ, ਇਸ ਤਰ੍ਹਾਂ ਦੀ ਪੋਲਿਟਿਕਸ ਕਰਦੇ ਨੇ ਉਹ। ਤਾਂ ਉਸ ਤੋਂ ਬਾਅਦ ਮੋਦੀ ਨੇ ਮਾਫੀ ਮੰਗੀ ਕਿਉਂਕਿ ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਹੈ ਤੇ ਜਿਹੜੀ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਨਹੀਂ ਹੋ ਰਹੀ, ਇਹਦਾ ਕਾਰਨ ਹੈ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ। ਨਹੀਂ, ਕੀ ਤੁਹਾਨੂੰ ਲੱਗਦਾ ਹੈ ਕਿ ਇੱਥੇ ਕਸ਼ਮੀਰ ਫਾਈਲ ਵਰਗੀਆਂ, ਇੱਥੇ ਦੀ ਕੇਰਲਾ ਸਟੋਰੀ ਵਰਗੀਆਂ ਫਿਲਮਾਂ ਜਾਂ ਹੋਰ ਜਿਹੜੀਆਂ ਜਿੱਥੇ ਇਸਲਾਮੋਫੋਬੀਆ ਫੈਲਾਇਆ ਜਾਂਦਾ ਜਿਹੜੀਆਂ ਫਿਲਮਾਂ ਦੇ ਵਿੱਚ ਜਾਂ ਮਿਨੋਰਿਟੀਜ਼ ਦੇ ਉਲਟ ਨੇ, ਉਹਨਾਂ ਫਿਲਮਾਂ ਨੂੰ ਕੋਈ ਰੋਕ ਸਕਦਾ? ਉਹਨਾਂ ਫਿਲਮਾਂ ਨੂੰ ਤਾਂ ਸਗੋਂ ਵਧਾ ਚੜਾ ਕੇ ਪੇਸ਼ ਕੀਤਾ ਗਿਆ, ਉਹਨਾਂ ਫਿਲਮਾਂ ਨੂੰ ਤਾਂ ਸਗੋਂ ਪ੍ਰਮੋਟ ਕੀਤਾ ਗਿਆ। ਇੱਥੇ ਅਗਨੀਹੋਤਰੀ ਵਰਗੇ ਨਿਰਦੇਸ਼ਕ ਜਿਹੜੇ ਬੰਦੇ ਸ਼ਰੇਆਮ ਮਿਨੋਰਿਟੀ ਦੇ ਖਿਲਾਫ ਜ਼ਹਿਰ ਉਗਲਦੇ ਨੇ ਔਰ ਸਾਰੀਆਂ ਮਿਨੋਰਿਟੀਜ਼ ਦੇ ਖਿਲਾਫ, ਇੱਕ ਨਹੀਂ ਗਾ, ਇੱਕ ਕੋਈ ਖਾਸ ਫਿਰਕਾ ਨਹੀਂ ਕਹਿ ਸਕਦੇ ਆਪਾਂ। ਔਰ ਉਹਨਾਂ ਬੰਦਿਆਂ ਦੀਆਂ ਇੰਟਰਵਿਊਜ਼ ਹੋਈਆਂ, ਉਹਨਾਂ ਦੇ ਪ੍ਰਸਾਰਿਤ ਹੋਈਆਂ, ਉਹਨਾਂ ਦੀਆਂ ਫਿਲਮਾਂ ਨੂੰ ਵੱਡੇ ਵੱਡੇ ਬਜਟ ਦੀਆਂ ਫਿਲਮਾਂ ਦਿਖਾਇਆ ਗਿਆ। ਪੇਡ ਇੰਟਰਵਿਊਜ਼ ਤੋਂ ਲੈ ਕੇ ਉਹਨਾਂ ਦੇ ਫਿਲਮਾਂ ਦੀ ਪ੍ਰਮੋਸ਼ਨ ਇਸ ਤਰੀਕੇ ਨਾਲ ਕੀਤੀ ਗਈ ਕਿ ਬਈ ਇਹ ਤਾਂ ਬੜੀ ਆਲਾ ਦਰਜੇ ਦੀ ਫਿਲਮ ਹੈ। ਹਾਲਾਂਕਿ ਅਸਲੀਅਤ ਸਭ ਨੂੰ ਪਤਾ ਹੈ ਕਿ ਉਹ ਫਿਲਮ ਕਿੰਨੀ ਕੁ ਚੰਗੀ ਸੀ ਜਾਂ ਉਹ ਫਿਲਮ ਕਿਹੜੇ ਖਾਸ ਫਿਰਕੇ ਨੂੰ ਟਾਰਗੇਟ ਕਰ ਰਹੀ ਸੀ, ਕਿਹੜੇ ਖਾਸ ਫਿਰਕੇ ਦੇ ਖਿਲਾਫ ਹੇਟ ਫੈਲਾ ਰਹੀ ਸੀ, ਔਰ ਇਹ ਕਿੰਨੀਆਂ ਦਰਜਨਾਂ ਨੇ। ਪਰ ਇਸੇ ਡਿਬੇਟ ਦੇ ਵਿੱਚ ਕੰਗਣਾ ਰਣੌਤ ਨੂੰ ਇੱਕ ਸਾਹ ਮਿਲ ਗਿਆ ਥੋੜਾ ਜਿਹਾ। ਉਹਨੂੰ ਸਾਹ ਕਿਉਂ ਮਿਲਿਆ? ਕਿਉਂਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਪ੍ਰਸਤ ਨੇ, ਪ੍ਰਧਾਨ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਉਸ ਬੀਬੀ ਦੇ ਬਾਬਤ, ਜਿਹੜਾ ਕਿ ਬਿਆਨ ਬਹੁਤ ਨੀਵੇਂ ਦਰਜੇ ਦਾ ਸੀਗਾ। ਉਹਨਾਂ ਨੂੰ ਬਚਣਾ ਚਾਹੀਦਾ ਸੀ ਇਸ ਬਿਆਨ ਦੇ ਕੋਲੋਂ, ਇਸ ਬਿਆਨ ਦੇ ਉੱਤੇ ਆਪਣੀ ਗੱਲ ਰੱਖਦਿਆਂ। ਔਰ ਉਹਨਾਂ ਨੇ ਸਾਈਕਲ ਦੇ ਨਾਲ ਵੀ ਤੁਲਨਾ ਕੀਤੀ। ਔਰ ਬੇਸ਼ੱਕ ਚਲੋ ਠੀਕ ਆ, ਉਹ ਉਹਨਾਂ ਦੇ ਚਾਹਣ ਵਾਲਿਆਂ ਦਾ, ਸਿਮਰਨਜੀਤ ਸਿੰਘ ਮਾਨ ਦੇ ਚਾਹਣ ਵਾਲਿਆਂ ਦਾ ਇੱਕ ਬਹੁਤ ਵੱਡਾ ਪ੍ਰਸ਼ੰਸਕ ਵਰਗ ਆ, ਆਪਾਂ ਇਸ ਗੱਲ ਤੋਂ ਭੱਜਦੇ ਨਹੀਂ। ਔਰ ਉਹ ਸਾਬਕਾ ਮੈਂਬਰ ਪਾਰਲੀਮੈਂਟ ਨੇ, 2022 ਦੇ ਵਿੱਚ ਬਾਈਪੋਲ ਜਿੱਤੀ ਸੀ ਉਹਨਾਂ ਨੇ। ਔਰ ਉਹ ਇਸ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਕਿਉਂਕਿ ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਕੌਮ ਦੇ ਨਾਲ ਇੱਕ ਗਿਲਾ ਜ਼ਾਹਰ ਕੀਤਾ ਸੀ, ਸਿੱਖ ਕੌਮ ਦੇ ਨਾਲ ਤੇ ਪੰਜਾਬੀਅਤ ਕੌਮ ਦੇ ਨਾਲ, ਕਿ ਮੈਂ ਗੱਲ ਕਿੱਥੇ ਕਰਾਂ, ਮੈਨੂੰ ਇਹਨਾਂ ਨੇ ਵੋਟਾਂ ਤਾਂ ਨਹੀਂ ਪਾਈਆਂ। ਤੇ ਉਸ ਤੋਂ ਬਾਅਦ ਦੋ ਘਟਨਾਵਾਂ, ਤਿੰਨ ਅਜਿਹੀਆਂ ਵਾਪਰੀਆਂ ਕਿ ਲੋਕਾਂ ਨੇ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਵਾਰ ਫਿਰ ਤੋਂ ਮੌਕਾ ਦਿੱਤਾ। ਉਹਨਾਂ ਦੇ ਵਿੱਚ ਦੀਪ ਸਿੰਘ ਸਿੱਧੂ ਦੀ ਮੌਤ, ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਤੇ ਸੰਦੀਪ ਨੰਗਲ ਅੰਬੀਆਂ ਦਾ। ਤਿੰਨੇ ਨੌਜਵਾਨ ਆਪੋ ਆਪਣੇ ਖੇਤਰ ਦੇ ਵਿੱਚ ਪੰਜਾਬ ਦੀ ਤਰਜਮਾਨੀ ਕਰਦੇ ਨਜ਼ਰ ਆਉਂਦੇ ਸੀ ਜਾਂ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਦੇ ਨਜ਼ਰ ਆਉਂਦੇ ਸੀ ਤੇ ਪੰਜਾਬ ਦੀ ਖੇਡ, ਪੰਜਾਬ ਦਾ ਜਾਂ ਹੋਰ ਜਿਹੜੇ ਵੀ ਸੰਘਰਸ਼ਾਂ ਦੀ ਗੱਲ ਉਹ ਕਰਦੇ ਦਿਖਾਈ ਦਿੰਦੇ ਸੀਗੇ, ਉਸ ਰੂਪ ਦੇ ਵਿੱਚ ਕਹਿ ਲਓ ਜਾਂ ਉਸ ਐਂਗਲ ਤੋਂ ਆਪਾਂ ਕਹਿ ਸਕਦੇ ਹਾਂ। ਤਾਂ ਉਹਨਾਂ ਦੀਆਂ ਮੌਤਾਂ ਕਰਕੇ, ਜਿਹੜੀਆਂ ਉਹਨਾਂ ਦੇ ਨਾਲ ਕਤਲ ਹੋਏ ਉਹਨਾਂ ਦੇ, ਉਸ ਮਾਮਲੇ ਦੇ ਵਿੱਚ ਫਿਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਜਿੱਤ ਵੀ ਜਾਂਦੇ ਨੇ। ਲੋੜ ਨਹੀਂ ਸੀ ਉਹਨਾਂ ਨੂੰ, ਉਹਨਾਂ ਦੇ ਕੱਦ ਬੁੱਤ ਨੂੰ ਜਾਂ ਜਿਸ ਤਰੀਕੇ ਦੇ ਨਾਲ ਉਹ ਸਿੱਖ ਭਾਈਚਾਰੇ ਦੇ ਵਿੱਚ ਆਉਂਦੇ ਨੇ। ਸਿੱਖੀ ਦੇ ਵਿੱਚ ਗੁਰੂ ਸਾਹਿਬਾਨ ਨੇ ਔਰਤਾਂ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੈ। ਸੋ ਕਿਉ ਮੰਦਾ।
ਕਿ ਜਿੱਤ ਜੰਮੇ ਰਜਾਨ ਤੋਂ ਲੈ ਕੇ ਬੇਸ਼ੱਕ 10ਵੇਂ ਪਾਤਸ਼ਾਹ ਤੱਕ ਆਉਂਦਿਆਂ ਆਉਂਦਿਆਂ ਬੀਬੀਆਂ ਤੋਂ ਜੰਗ ਯੁੱਧ ਵੀ ਕਰਵਾਏ ਔਰ ਉਹਨਾਂ ਨੂੰ ਬਰਾਬਰਤਾ ਦਾ ਅਹਿਸਾਸ ਕਰਾਇਆ, ਬਰਾਬਰਤਾ ਦਵਾਈ ਉਹਨਾਂ ਨੇ। ਔਰ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਦਾ ਬਿਆਨ ਕਿਸੇ ਵੀ ਬੰਦੇ ਨੂੰ। ਅਸੀਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਚਰਚਾ ਕੀਤੀ ਸੀ, ਉਹ ਕਹਿੰਦੇ ਸੀ, ਮਿੰਟੂ ਜੀ ਕਹਿੰਦੇ ਸੀ ਵੀ ਇਸ ਉਮਰ ਦੇ ਵਿੱਚ, ਪਰ ਮੈਨੂੰ ਲੱਗਦਾ ਕਿ ਉਮਰ ਸ਼ਾਇਦ ਕੋਈ ਵੀ ਹੋਵੇ, ਚਾਹੇ ਕੋਈ 10 ਸਾਲ ਦਾ ਬੱਚਾ, ਚਾਹੇ ਕੋਈ 15-16 ਸਾਲ ਦਾ ਅੱਲ੍ਹੜ, ਚਾਹੇ 18-20 ਸਾਲ ਦੀ ਜਵਾਨੀ ਦੀ ਉਮਰ ਦੇ ਵਿੱਚ ਕੋਈ ਵੀ ਬੰਦਾ ਕਿਸੇ ਵੀ ਬੀਬੀ ਨੂੰ ਉਹਦੇ ਬਾਰੇ ਗਲਤ ਕਹਿੰਦਾ ਤਾਂ ਇਹ ਚੰਗਾ ਨਹੀਂ ਲੱਗਦਾ। ਇਹ ਸਾਡੀ ਤਹਿਜ਼ੀਬ ਦੇ ਵਿੱਚ, ਸਾਡੀ ਤਸੀਰ ਦਾ ਇਹ ਹਿੱਸਾ ਨਹੀਂ ਆ। ਅਸੀਂ ਹਮੇਸ਼ਾ ਬੀਬੀਆਂ ਨੂੰ ਸਤਿਕਾਰ ਦਿੰਦੇ ਹਾਂ। ਸੋ ਹੁਣ ਬੀਬੀ ਫੇਰ ਚੱਲ ਪਈ ਆ, ਉਹਦੀ ਫਿਲਮ ਤਾਂ ਰੁਕ ਗਈ ਆ, ਪਰ ਉਹ ਬੀਬੀ ਫੇਰ ਚੱਲ ਪਈ, ਉਹਨੂੰ ਕਿਉਂਕਿ ਇੱਕ ਐਂਗਲ ਹੋਰ ਮਿਲ ਗਿਆ ਤੇ ਉਹ ਕਹਿੰਦੀ ਕਿ ਜੀ ਇਹ ਆਹ ਦੇਖ ਲਓ ਤੁਸੀਂ, ਇਹ ਤਾਂ ਇੱਦਾਂ ਕਹਿੰਦੇ ਆ ਲੋਕ, ਇਹ ਤਾਂ ਇੱਦਾਂ ਇੱਦਾਂ, ਜੋ ਵੀ ਉਹਦਾ ਤੁਹਾਨੂੰ ਪਤਾ ਹੀ ਆ, ਉਹ ਬੋਲਣੋਂ ਕਿਹੜਾ ਹਟਦੀ ਹੈ ਬੀਬੀ, ਉਹਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਫਿਰ ਵੀ ਚਲੋ ਉਹਨੂੰ ਜਿਹੜੇ ਲੋਕ ਨੇ ਉਹ ਰਾਹ ਤੇ ਲੈ ਕੇ ਆਉਣ ਔਰ ਵਿਧਾਨ ਸਭਾ ਦੇ ਵਿੱਚ ਤਾਂ ਉਹਦੇ ਬਾਬਤ ਮਤਾ ਵੀ ਪਾ ਦਿੱਤਾ ਗਿਆ ਕਿ ਬਈ ਇਹਦੇ ਨਿੰਦਿਆ ਕੀਤੀ ਗਈ ਹੈ। ਗੱਲ ਇਹ ਹੈ ਕਿ ਕਈ ਵਾਰੀ ਲੋਕ ਸੋਚਦੇ ਨੇ ਕਿ ਸੱਤਾ ਦੇ ਜਦੋਂ ਉਹ ਨੇੜੇ ਹੋ ਜਾਂਦੇ ਨੇ, ਉਹਨਾਂ ਦਾ ਨਜ਼ਰੀਆ, ਉਹਨਾਂ ਦਾ ਐਂਗਲ ਬਦਲ ਜਾਂਦਾ। ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਅਸੀਂ ਵੱਧ ਤੋਂ ਵੱਧ ਮਿਨੋਰਟੀਜ਼ ਨੂੰ ਟਾਰਗੇਟ ਕਰਾਂਗੇ, ਜੇਕਰ ਅਸੀਂ ਉਹਨਾਂ ਵਰਗਾਂ ਨੂੰ, ਉਹਨਾਂ ਲੋਕਾਂ ਨੂੰ ਟਾਰਗੇਟ ਕਰਾਂਗੇ ਜਿਹੜੇ ਹੱਕ ਮੰਗਦੇ ਨੇ, ਜਿਹੜੇ ਸੰਘਰਸ਼ ਕਰਦੇ ਨੇ, ਤਾਂ ਸ਼ਾਇਦ ਸੱਤਾ ਦੇ ਨੇੜੇ ਜਿਹੜੇ ਸੱਤਾ ਦੇ ਵਿੱਚ ਲੋਕ ਨੇ ਉਹ ਸਾਨੂੰ ਹੋਰ ਨੇੜੇ ਕਰ ਲੈਣਗੇ। ਹੁਣ ਇਹ ਬੀਬੀ ਨੂੰ ਟਿਕਟ ਤੱਕ ਦੇ ਦਿੱਤੀ ਗਈ ਉਹਨਾਂ ਨੇ, ਲੋਕਾਂ ਨੇ, ਚਲੋ ਜਿਹੜੇ ਭਾਜਪਾਈ ਨੇ ਉੱਥੋਂ ਦੇ, ਉਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਤਾ। ਹੋਰ ਇੱਕ ਖਾਸ ਐਕਟਰ ਨੂੰ, ਇੱਕ ਅਦਾਕਾਰ ਨੂੰ ਕੀ ਚਾਹੀਦਾ? ਉਹ ਮੈਂਬਰ ਪਾਰਲੀਮੈਂਟ ਬਣ ਗਿਆ ਇੱਕ ਖਾਸ ਏਜੰਡੇ ਨੂੰ ਲੈ ਕੇ, ਇੱਕ ਖਾਸ ਹੇਟ ਨੂੰ ਫੈਲਾ ਕੇ। ਪਰ ਬਾਅਦ ਦੇ ਵਿੱਚ ਹਾਸਲ ਕੀ ਹੋਇਆ? ਜਿਸ ਜਿਸ ਥਾਂ ਤੋਂ, ਜਿਸ ਮੰਚ ਤੋਂ ਉਹ ਉੱਠਿਆ ਔਰ ਉਹਦੀ ਮਕਬੂਲੀਅਤ ਵਧੀ, ਉਸ ਮੰਚ ਤੇ ਤਾਂ ਅੱਜ ਉਹਦੀ ਹਾਜ਼ਰੀ ਤੱਕ ਨਹੀਂ ਹੈ। ਉਸ ਮੰਚ ਤੇ ਤਾਂ ਲੋਕ ਉਹਨੂੰ ਦੇਖ ਕੇ ਰਾਜ਼ੀ ਨਹੀਂ ਹੈ। ਇਹੀ ਫਰਕ ਹੈ ਕਿ ਜਦੋਂ ਤੁਸੀਂ ਲੋਕਾਂ ਵਾਲੇ ਪਾਸੇ ਖੜਦੇ ਆ ਤੇ ਜਦੋਂ ਤੁਸੀਂ ਸੱਤਾ ਵਾਲੇ ਪਾਸੇ ਖੜਦੇ ਆ। ਜਦੋਂ ਤੁਸੀਂ ਸੱਤਾ ਵਾਲੇ ਪਾਸੇ ਖੜਦੇ ਆ ਤਾਂ ਫਿਰ ਤੁਸੀਂ ਲੋਕਾਂ ਵਾਲੇ ਪਾਸੇ ਖੜ ਕੇ ਬੋਲਣ ਦਾ ਜਿਹੜਾ ਇੱਕ ਨੈਤਿਕ ਹੱਕ ਹੈ, ਇੱਕ ਮੋਰਲ ਗਰਾਊਂਡ ਦੀ ਜਿਹੜੀ ਸਿਚੁਏਸ਼ਨ ਆ, ਉਹਦੇ ਤੋਂ ਤੁਸੀਂ ਹਾਸ਼ੀਏਗ੍ਰਸਤ ਹੋ ਜਾਂਦੇ ਹੋ। ਉੱਥੇ ਤੁਸੀਂ ਖੜਨਾ ਤੁਹਾਨੂੰ ਕੋਈ ਹੱਕ ਹਕੂਕ ਨਹੀਂ ਰਹਿੰਦਾ। ਦੂਜੀ ਗੱਲ ਕਰੀਏ ਪੰਜਾਬ ਦੇ ਕਿਸਾਨਾਂ ਦੀ। ਪੰਜਾਬ ਦੀ ਕਿਸਾਨੀ ਦੇ ਨਾਲ ਜੁੜਿਆ ਇੱਕ ਬੜਾ ਅਹਿਮ ਮਾਮਲਾ, ਆਪਾਂ ਹਮੇਸ਼ਾ ਉਹਦੇ ਉੱਤੇ ਗੱਲ ਕਰਦੇ ਰਹਿੰਦੇ ਹਾਂ, ਰੂਰਲ ਡਿਵੈਲਪਮੈਂਟ ਫੰਡ ਦੇ ਉੱਤੇ, ਪੇਂਡੂ ਵਿਕਾਸ ਫੰਡ ਆ ਜਿਹੜਾ, ਉਹ ਪੰਜਾਬ ਨੇ ਪਟੀਸ਼ਨ ਪਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਤੇ ਉਹਦੀ ਸੁਣਵਾਈ 2 ਸਤੰਬਰ ਨੂੰ ਹੋਣੀ ਹੈ। ਜਿਹੜੇ ਸ਼ਦਾਨ ਫਰਾਸਤ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਵਕੀਲ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਅਦਾਲਤ ਦੀ ਜਿਹੜੀ ਵੈਬਸਾਈਟ ਆ ਉਹਦੇ ਤੇ ਮਾਮਲਾ ਇਹ 2 ਸਤੰਬਰ ਨੂੰ ਲਿਸਟਡ ਨਹੀਂ ਹੋਇਆ ਦਿਖਾਈ ਦੇ ਰਿਹਾ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹਦੀ ਜਿਹੜੀ ਸੁਣਵਾਈ ਆ ਸੁਪਰੀਮ ਕੋਰਟ ਦੇ ਵਿੱਚ ਉਹ 2 ਸਤੰਬਰ ਨੂੰ ਕੀਤੀ ਜਾਵੇ। ਅਦਾਲਤ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ, ਚਾਹੇ ਉਹ ਭਾਰਤ ਦੇ ਚੀਫ ਜਸਟਿਸ DY Chandrachud ਹੋਣ, ਜਸਟਿਸ JB Pardiwala, ਵਾਲਾ ਤੇ ਜਸਟਿਸ ਮਨੋਜ ਮਿਸ਼ਰਾ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਮਾਮਲੇ ਦੇ ਉੱਤੇ ਸੁਣਵਾਈ ਉਸੇ ਦਿਨ ਹੀ ਕੀਤੀ ਜਾਊਗੀ ਜਿਹੜੇ ਦਿਨ ਦੇ ਉੱਤੇ ਨਿਰਧਾਰਤ ਹੈ, ਯਾਨੀ ਕਿ 2 ਸਤੰਬਰ ਨੂੰ ਹੋਣੀ ਹੈ। ਆਪਾਂ ਹਮੇਸ਼ਾ ਇਹਦੇ ਉੱਤੇ ਚਰਚਾ ਕੀਤੀ ਕਿ ਪੰਜਾਬ ਦਾ ਤਕਰੀਬਨ 12,000 ਕਰੋੜ ਰੁਪਈਆ ਜਿਹੜਾ ਉਹ ਕੇਂਦਰ ਨੇ ਨਹੀਂ ਦਿੱਤਾ ਔਰ ਉਹ ਪੰਜਾਬ ਦਾ ਹੱਕ ਹਕੂਕ ਆ, ਉਹ ਪੈਸਾ ਪੰਜਾਬ ਸਰਕਾਰ ਨੂੰ ਮਿਲਣਾ ਚਾਹੀਦਾ, ਪੰਜਾਬ ਨੂੰ ਮਿਲਣਾ ਚਾਹੀਦਾ। ਔਰ ਜਿਹੜੀ ਆਪਾਂ ਮੋਦੀ ਸਾਹਿਬ ਦੀ ਮਾਫੀ ਦੀ ਗੱਲ ਕਰ ਰਹੇ ਸੀ, ਮਾਫੀ ਤਾਂ ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ ਮੋਦੀ ਸਾਹਿਬ ਨੂੰ ਜਿਹੜੇ ਲੋਕ ਨੋਟਬੰਦੀ ਦੇ ਵਿੱਚ ਇਹਨਾਂ ਦੇ ਰਾਤੋਂ ਰਾਤ ਲਏ ਗਏ ਫੈਸਲੇ ਦੀ ਭੇਂਟ ਚੜ੍ਹ ਗਏ, 150 ਬੰਦਾ ਮਾਰਿਆ ਗਿਆ। ਮਾਫੀ 750 ਕਿਸਾਨਾਂ ਦੇ ਉਹਨਾਂ ਪਰਿਵਾਰਾਂ ਤੋਂ ਵੀ ਮੰਗਣੀ ਚਾਹੀਦੀ ਹੈ ਕਿ ਅਸੀਂ ਪਹਿਲਾਂ ਆਰਡੀਨੈਂਸ ਲਿਆਂਦੇ, ਕਾਨੂੰਨ ਬਣਾਏ ਤੇ ਉਸ ਤੋਂ ਬਾਅਦ ਤੁਸੀਂ ਪ੍ਰੋਟੈਸਟ ਕੀਤਾ, ਅਸੀਂ ਆਪਣੀ ਗੱਲ ਤੋਂ ਪਿੱਛੇ ਹਟੇ, ਅਸੀਂ ਮਾਫੀ ਮੰਗਦੇ ਹਾਂ ਬਲਕਿ ਪਿੱਛੇ ਹਟੇ ਹਾਂ, ਪਰ ਉਹਨਾਂ ਪਰਿਵਾਰਾਂ ਤੋਂ ਵੀ ਮਾਫੀ ਮੰਗਣੀ ਚਾਹੀਦੀ ਹੈ। ਮਾਫੀ ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਨੇ ਬੁਲਡੋਜ਼ਰ ਦੇ ਨਾਲ ਜਿਨ੍ਹਾਂ ਦੇ ਘਰ ਢਹਿ ਗਏ ਬਿਨਾਂ ਕੋਈ ਨਿਆਂ ਕੀਤਾ, ਇਹ ਤੈਅ ਕੀਤਾ ਕਿ ਕੌਣ ਕਸੂਰਵਾਰ ਹੈ। ਮਾਫੀ ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਨੇ ਸਰਕਾਰ ਦੇ ਬਾਰੇ ਕੋਈ ਗੱਲ ਰੱਖੀ, ਕੋਈ ਗੱਲ ਕੀਤੀ, ਪਰ ਉਹਨਾਂ ਨੂੰ ਟਰੋਲ ਕੀਤਾ ਗਿਆ, ਉਹਨਾਂ ਦੀਆਂ ਧੀਆਂ ਭੈਣਾਂ ਬਾਰੇ ਅਪਸ਼ਬਦ ਬੋਲੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਟਰੋਲ ਕੀਤਾ ਗਿਆ, ਉਹਨਾਂ ਤੋਂ ਵੀ ਬੋਲਣੀ ਚਾਹੀਦੀ ਹੈ, ਮੰਗਣੀ ਚਾਹੀਦੀ ਹੈ। ਮਾਫੀ ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੂੰ ਅਰਬਨ ਨਕਸਲ ਕਿਹਾ ਗਿਆ। ਗੌਤਮ ਨਵਲੱਖਾ ਤੋਂ ਲੈ ਕੇ, ਚਾਹੇ ਉਹ ਗੌਰੀ ਲੰਕੇਸ਼ ਦਾ ਕਤਲ ਹੋਇਆ, ਚਾਹੇ ਉਹ ਕਲਬੁਰਗੀ ਵਰਗੇ ਲੋਕਾਂ ਦਾ ਕਤਲ ਹੋਇਆ, ਚਾਹੇ ਉਹ ਜਿੰਨੇ ਵੀ ਥਾਟ ਦੇ ਲੋਕ ਨੇ, ਜਿੰਨੇ ਲੋਕਾਂ ਲਈ ਲੜਨ ਵਾਲੇ ਲੋਕ ਨੇ, ਸਟੈਨ ਸਵਾਮੀ ਤੋਂ ਲੈ ਕੇ, ਫਾਦਰ ਸਟੈਨ ਸਵਾਮੀ ਤੋਂ ਲੈ ਕੇ ਜਿਹੜੇ ਵਰਵਰਾ ਰਾਓ ਵਰਗੇ ਲੋਕ ਨੇ, ਅਰੁੰਧਤੀ ਵਰਗੇ ਲੋਕ ਨੇ, ਹੋਰ ਜਿੰਨੇ ਵੀ ਜਿਨ੍ਹਾਂ ਤੇ ਜ਼ਬਰ ਕੀਤਾ, ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ ਤੈਅ ਹੋਇਆ, ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ। ਔਰ ਮਾਫੀ ਪੰਜਾਬ ਤੋਂ ਖਾਸ ਕਰਕੇ ਮੰਗਣੀ ਚਾਹੀਦੀ ਹੈ, ਕਿਉਂਕਿ ਦੋ ਸਟੇਟਮੈਂਟਾਂ ਉਹ ਮੈਨੂੰ ਕਦੇ ਵੀ ਨਹੀਂ ਭੁੱਲਦੀਆਂ, ਮੈਨੂੰ ਲੱਗਦਾ ਤਾਂ ਉਮਰ ਹੀ ਉਹ ਭੁੱਲਣੀਆਂ ਨਹੀਂ ਮੈਨੂੰ। ਇੱਕ ਤਾਂ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਰਾਜਸਥਾਨ ਦੇ ਵਿੱਚ ਖੜ੍ਹ ਕੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਜਦੋਂ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਪਾਣੀ ਨਹੀਂ ਦੇਣਾ, ਤਾਂ ਉਹਨਾਂ ਨੇ ਕਿਹਾ ਕਿ ਕੁਝ ਰਾਜ ਅਜਿਹੇ ਨੇ ਜਿਹੜੇ ਦੂਜੇ ਰਾਜਾਂ ਨੂੰ ਪਾਣੀ ਨਹੀਂ ਦੇ ਸਕਦੇ, ਜਿਹੜੇ ਦੂਜੇ ਰਾਜਾਂ ਨੂੰ ਜਦੋਂ ਹੱਕ ਹਕੂਕ ਦੀ ਗੱਲ ਆਉਂਦੀ ਹੈ ਤੇ ਉਹ ਡਾਂਗ ਸੋਟਾ ਲੈ ਕੇ ਖੜ੍ਹ ਜਾਂਦੇ ਨੇ। ਅਸੀਂ ਡਾਂਗ ਸੋਟਾ ਲੈ ਕੇ ਖੜ੍ਹਨ ਵਾਲੀ ਕੌਮ ਨਹੀਂ ਹੈ, ਅਸੀਂ ਆਪਣੇ ਹੱਕ ਮੰਗਣ ਵਾਲੇ ਲੋਕ ਹਾਂ। ਸਾਨੂੰ ਰਿਪੇਰੀਅਨ ਲਾਅ ਦੇ ਮੁਤਾਬਿਕ ਜਿਹੜਾ ਇੰਟਰਨੈਸ਼ਨਲੀ ਹੈ ਤੇ ਜਿਹੜਾ ਨੈਸ਼ਨਲ, ਜਿਹਨੂੰ ਤੁਸੀਂ ਕਨਸਟੀਟਿਊਸ਼ਨਲੀ ਮੰਨਿਆ ਹੋਇਆ, ਸੰਵਿਧਾਨਿਕ ਤੌਰ ਤੇ ਮੰਨਿਆ ਹੋਇਆ, ਸਾਨੂੰ ਉਸ ਦੇ ਤਹਿਤ ਸਾਡਾ ਨਿਬੇੜਾ ਕਰ ਦਿਓ। ਅਸੀਂ ਕਿਸੇ ਨਾਲ ਡਾਂਗ ਸੋਟੇ ਨਾਲ ਨਹੀਂ ਸਿੱਝਣਾ ਚਾਹੁੰਦੇ, ਅਸੀਂ ਨਹੀਂ ਇਹ ਚੀਜ਼ ਚਾਹੁੰਦੇ ਕਿ ਕੋਈ ਬੰਦਾ ਸਾਡੇ ਹੱਕ ਤੇ ਡਾਕਾ ਮਾਰੇ ਤੇ ਫਿਰ ਅਸੀਂ ਉਹਨੂੰ ਡਾਂਗ ਕੱਢੀਏ। ਔਰ ਦੂਜੀ ਗੱਲ, ਜਦੋਂ ਪੰਜਾਬ ਦੇ ਵਿੱਚ ਇਹ ਵਿਰੋਧ ਚੱਲਿਆ ਜਾਂ ਇਹ ਗੱਲ ਚੱਲੀ ਕਿ ਜਿਹੜੇ ਪੰਜਾਬ ਦੇ ਵਿੱਚ ਬਾਹਰੋਂ ਪ੍ਰਵਾਸੀ ਆ ਕੇ, ਅਸੀਂ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ ਹਾਂ, ਅਸੀਂ ਕਿਸੇ ਕੌਮ ਦੇ ਖਿਲਾਫ ਨਹੀਂ ਹਾਂ, ਅਸੀਂ ਕਿਸੇ ਖਾਸ ਵਰਗ ਦੇ ਖਿਲਾਫ ਨਹੀਂ ਹਾਂ, ਅਸੀਂ ਕਿਸੇ ਸੂਬੇ ਦੇ ਖਿਲਾਫ ਨਹੀਂ ਹਾਂ, ਪਰ ਅਸੀਂ ਇੰਨਾ ਜ਼ਰੂਰ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸੋਸ਼ਲ ਡਾਇਲਮਾ ਹੈ, ਜਿਹੜੀ ਸਾਡੀ ਸੋਸ਼ਲ ਸਮਾਜਿਕ ਤੌਰ ਤੇ ਜਿਹੜਾ ਸਾਡਾ ਸਵੈਮਾਨ ਹੈ ਇੱਕ, ਉਹ ਕਾਇਮ ਰਹਿਣਾ ਚਾਹੀਦਾ, ਉਹ ਬਦਲਣਾ ਨਹੀਂ ਚਾਹੀਦਾ। ਇੱਥੇ ਕੋਈ ਆ ਕੇ ਕੋਈ ਮਜ਼ਦੂਰੀ ਕਰੇ, ਕੋਈ ਕੁਛ ਕਰੇ, ਪਰ ਜਿਵੇਂ ਅਸੀਂ ਨਹੀਂ ਬਾਹਰ ਦੂਜੇ ਸਟੇਟਾਂ ਦੇ ਵਿੱਚ ਜਾ ਕੇ ਜਾਇਦਾਦ ਦੇ ਮਾਲਕ ਬਣ ਸਕਦੇ, ਤਾਂ ਸਾਡੇ ਵੀ ਹੱਕ ਹਕੂਕ ਰਾਖਵੇਂ ਰਹਿਣੇ ਚਾਹੀਦੇ ਆ। ਇਹ ਨਹੀਂ ਹੋਣਾ ਚਾਹੀਦਾ ਕਿ ਇੱਥੇ ਆ ਕੇ ਜੋ ਮਰਜ਼ੀ ਕੁਛ ਮਰਜ਼ੀ ਕਰੀ ਜਾਵੇ, ਪਰ ਜਦੋਂ ਕੋਈ ਪੰਜਾਬੀ ਬੰਦਾ ਜਾਵੇ, ਤੁਸੀਂ ਤਾਂ ਨਵਿਆਂ ਨੂੰ ਤਾਂ ਮੌਕਾ ਦੇਣਾ ਦੂਰ ਦੀ ਗੱਲ, ਤੁਸੀਂ ਤਾਂ ਪੁਰਾਣਿਆਂ ਨੂੰ ਉਜਾੜ ਰਹੇ ਹੋ। ਤੁਸੀਂ ਤਾਂ ਗੁਜਰਾਤ ਦੇ ਵਿੱਚੋਂ, ਮੇਘਾਲਿਆ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਔਰ ਉੱਥੇ ਉਹਨਾਂ ਦਾ ਜਿਹੜਾ ਰੁਤਬਾ, ਸਮਾਜਿਕ ਰੁਤਬਾ, ਉਹ ਉੱਥੋਂ ਦੇ ਲੋਕਾਂ ਨਾਲੋਂ, ਉੱਥੋਂ ਦੇ ਬਸ਼ਿੰਦਿਆਂ ਨਾਲੋਂ ਕਿਤੇ ਜ਼ਿਆਦਾ ਵੱਡਾ, ਕਿਉਂਕਿ ਉਹਨਾਂ ਨੇ ਕਮਾਈਆਂ ਕੀਤੀਆਂ, ਉਹ ਜਾਇਦਾਦਾਂ ਦੇ ਮਾਲਕ ਬਣੇ ਨੇ। ਮਾਫੀ ਉਹਨਾਂ ਲੋਕਾਂ ਤੋਂ ਵੀ ਮੰਗਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਦਿਨ ਇਹ ਕਹਿ ਕੇ ਕੱਢਿਆ ਕਿ ਚਲੋ ਦਿਨ ਤਾਂ ਨਿਕਲ ਗਿਆ, ਪਰ ਰਾਤ ਪਤਾ ਨਹੀਂ ਕਿਵੇਂ ਨਿਕਲੂਗੀ। ਜਿਨ੍ਹਾਂ ਨੇ ਆਪਣੇ ਛੋਟੇ-ਛੋਟੇ ਬੱਚੇ ਫੋਰਸਾਂ ਤੋਂ, ਪੁਲਿਸ ਫੋਰਸਸ ਤੋਂ ਜਾਂ ਹੋਰ ਸਮਾਜ ਦੇ ਵਿੱਚ ਉਹਨਾਂ ਆਪ ਹੁਦਰਿਆਂ ਤੋਂ, ਲੱਠ ਮਾਰਾਂ ਤੋਂ, ਗੁੰਡਾਗਰਦਾਂ ਤੋਂ ਲੁਕੋ ਕੇ ਰੱਖੇ, ਜਿਨ੍ਹਾਂ ਨੇ ਆਪਣੀਆਂ ਬੱਚੀਆਂ ਡਰ ਡਰ ਕੇ ਸਕੂਲਾਂ ਦੇ ਵਿੱਚ ਭੇਜੀਆਂ, ਮੈਨੂੰ ਲੱਗਦਾ ਮਾਫੀ ਉਹਨਾਂ ਤੋਂ ਵੀ ਮੰਗਣੀ ਚਾਹੀਦੀ ਹੈ। ਮਾਫੀ ਮਣੀਪੁਰ ਦੀਆਂ ਉਹਨਾਂ ਬੀਬੀਆਂ ਤੋਂ ਵੀ ਮੰਗਣੀ ਚਾਹੀਦੀ ਜਿਨ੍ਹਾਂ ਦੀ ਬੇਪੱਤੀ ਦੀਆਂ ਵੀਡੀਓ ਸਾਰੀ ਦੁਨੀਆ ਨੇ ਦੇਖੀਆਂ ਔਰ ਉਹਨਾਂ ਦੀ ਬੇਪੱਤੀ ਹੋਈ। ਬਹੁਤ ਮਾੜਾ ਕੰਮ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ। ਔਰ ਸਾਰੀਆਂ ਧਿਰਾਂ ਤੋਂ, ਭਲਾ ਸਾਰਿਆਂ ਨੂੰ ਜੋੜ ਕੇ ਇੱਕ ਮਾਫੀ ਮੰਗ ਲਓ ਕਿ ਅਸੀਂ ਸਾਰੇ ਦੇਸ਼ ਤੋਂ ਹੀ ਮਾਫੀ ਮੰਗਦੇ ਹਾਂ, ਮਿਨੋਰਿਟੀਜ਼ ਤੋਂ ਲੈ ਕੇ ਇਹਨਾਂ ਸਾਰੇ ਲੋਕਾਂ ਦੇ ਜਿਨ੍ਹਾਂ ਦੇ ਨਾਲ ਘਾਣ ਹੋਇਆ। ਇਹ ਨਹੀਂ ਹੋਣਾ ਚਾਹੀਦਾ ਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਤੇ ਕੰਗਣਾ ਦੀ ਫਿਲਮ ਰੋਕ ਦਿਓ, ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਆ ਤੇ ਉੱਥੇ ਮੂਰਤੀ ਡਿੱਗ ਪਈ ਤੇ ਉੱਥੇ ਮਾਫੀ ਮੰਗ ਲਓ। ਇਹ ਤਾਂ ਫਿਰ ਸਿਲੈਕਟਿਵ ਅਪਰੋਚ ਹੋਈ ਨਾ। ਔਰ ਜਿਹੜੇ ਪੰਜਾਬ ਦੀ ਕਿਰਦਾਰ ਦੀ ਗੱਲ ਕੀਤੀ ਸੀ, ਪੰਜਾਬ ਦੇ ਜਿਹੜੇ ਸਿਆਸਤਦਾਨ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਸਿਆਸੀ ਸਟੇਜਾਂ ਤੋਂ ਜਦੋਂ ਇਹ ਸਪੀਚ ਕਰਦੇ ਆ, ਇਹ ਕਹਿੰਦੇ ਨੇ ਕਿ ਸਾਨੂੰ ਪੰਜਾਬ ਦਾ ਬੜਾ ਫਿਕਰ ਹੈ। ਕੋਈ ਕਹਿੰਦਾ ਕਿ ਮੈਂ ਪੰਜਾਬ ਦਾ ਫਿਕਰ ਸੀ ਮੈਨੂੰ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣੀ ਪਾਰਟੀ ਅੱਡ ਬਣਾ ਲਈ ਤੇ ਮੈਂ ਉਸ ਗੱਲ ਨੂੰ ਜਾਰੀ ਰੱਖਦਿਆਂ ਮੈਂ ਸਬਸਿਡੀਆਂ ਦਾ ਵਿਰੋਧ ਕੀਤਾ, ਮੈਂ ਆਹ ਕੀਤਾ, ਮੈਂ ਫਲਾਂ ਕੀਤਾ। ਪਰ ਬਾਅਦ ਦੇ ਵਿੱਚ ਜਦੋਂ ਮੌਕਾ ਮਿਲਿਆ ਫਾਈਨਾਂਸ ਮਿਨਿਸਟਰ ਦੇ ਰੂਪ ਦੇ ਵਿੱਚ, ਤਾਂ ਪੰਜਾਬ ਦੇ ਸਿਰ 5 ਸਾਲਾਂ 'ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ। ਇਹ ਦੱਸਣ ਦੀ ਲੋੜ ਨਹੀਂ ਉਹ ਲੋਕ ਕੌਣ ਸਨ। ਕੋਈ ਬੰਦਾ ਕਹਿੰਦਾ ਕਿ ਮੈਂ ਬਾਹਰੋਂ ਲੋਕ ਲਿਆਏ ਵਾਪਸ, ਮੈਂ ਲੋਕਾਂ ਦਾ ਬੜਾ ਭਲਾ ਕਰਦਾ ਤੇ ਮੇਰੀ ਪਾਰਟੀ ਦਾ ਨਾਂ ਹੀ ਇਹ ਹੈ। ਪਰ ਜਦੋਂ ਉਹਨਾਂ ਲੋਕਾਂ ਦਾ ਮੌਕਾ ਲੱਗਿਆ ਤਾਂ ਉਹਨਾਂ ਨੇ ਕੀ ਕੀਤਾ? ਕੋਈ ਬੰਦਾ ਕਹਿੰਦਾ ਕਿ ਮੈਂ ਇਨਕਲਾਬੀ ਬੰਦਾ, ਮੇਰੇ ਵਿਚਾਰ ਨਵੇਂ ਨੇ, ਮੇਰੀ ਸੋਚ ਨਵੀਂ ਹੈ ਤੇ ਇਸ ਕਰਕੇ ਰਵਾਇਤੀ ਧਿਰਾਂ ਨੇ ਪੰਜਾਬ ਨੂੰ ਲੁੱਟਿਆ ਤੇ ਮੈਂ ਨਵੀਂ ਸੋਚ ਦੇ ਤਹਿਤ ਇੱਥੇ ਲੋਕਾਂ ਦੇ ਉੱਤੇ ਐਸੀਆਂ ਮਿਹਰਬਾਨੀਆਂ ਕਰੂੰਗਾ, ਐਸੀਆਂ ਪਾਲਿਸੀਆਂ ਲੈ ਕੇ ਆਊਂਗਾ ਕਿ ਲੋਕਾਂ ਦਾ ਪਾਰ ਨਿਤਾਰਾ ਹੋ ਜਾਊਗਾ। ਪਰ ਜਦੋਂ ਉਹ ਬੰਦਾ ਸੱਤਾ ਦੇ ਵਿੱਚ ਬੈਠਿਆ ਤਾਂ ਕੀ ਹੋਇਆ? NSA ਵਧਾਤਾ ਜੀ, ਫਲਾਂ ਤੇ NSA ਲਾਤਾ, ਚਲੋ ਅਗਲੇ ਸਾਲ ਲਈ ਫੇਰ ਵੱਧ ਗਿਆ। ਮੈਂ ਬੇਸ਼ੱਕ ਆਪਾਂ ਹਰ ਵਾਰ ਇਹ ਕਹਿਣਾ ਕਿ ਮੈਂ ਕਿਸੇ ਦੇ ਐਕਸ਼ਨ ਦੇ ਨਾਲ ਸਹਿਮਤ ਹੋਵਾਂ ਨਾ ਹੋਵਾਂ, ਆਪਾਂ ਕਿਸੇ ਦੀ ਗੱਲ ਦੇ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਜੇ ਉਹਦੇ ਤੇ ਉੱਤੇ ਜ਼ੁਲਮ ਹੋ ਰਿਹਾ, ਜੇ ਉਹਦੇ ਉੱਤੇ ਜ਼ਬਰ ਹੋ ਰਿਹਾ ਔਰ ਸਰਕਾਰ ਕਰ ਰਹੀ ਹੈ, ਜੇ ਉਹਦੇ ਉੱਤੇ ਖਾਸ ਦਰਜ ਕਰ ਰਹੀ ਹੈ, ਤਾਂ ਸਾਨੂੰ ਬਿਨਾਂ ਇਹ ਪਰਵਾਹ ਕੀਤੇ ਕਿਹੜੇ ਖਿੱਤੇ ਦਾ, ਕਿਸ ਕੌਮ ਦਾ, ਕਿਸ ਬੋਲੀ ਦਾ, ਕਿਸ ਵਿਚਾਰਧਾਰਾ ਦਾ, ਸਾਨੂੰ ਉਹਦਾ ਵਿਰੋਧ ਕਰਨਾ ਚਾਹੀਦਾ। ਔਰ ਜਿਹੜੀ ਪੰਜਾਬ ਦੇ ਸਿਆਸਤਦਾਨਾਂ ਦੀ ਗੱਲ ਆਉਂਦੀ ਹੈ, ਅੱਜ ਜਿਹੜੇ ਲੋਕ ਪਾਰਟੀਆਂ ਬਦਲ ਰਹੇ ਨੇ, ਕੋਈ ਬੰਦਾ ਹੈ ਅਜਿਹਾ, ਕੋਈ ਇੱਕ ਲੀਡਰ ਵੀ ਦੱਸ ਦਿਓ, ਕੋਈ ਇੱਕ ਲੀਡਰ ਵੀ ਬਾਂਹ ਖੜੀ ਕਰ ਦੇਵੇ ਜਿਹੜਾ ਕਹੇ ਕਿ ਮੇਰੀ ਇਸ ਪਾਰਟੀ ਦੀ ਪਾਲਿਸੀ ਨਾਲ ਸਹਿਮਤੀ ਨਹੀਂ, ਇਸ ਪਾਰਟੀ ਨੇ ਨੌਜਵਾਨਾਂ ਲਈ, ਬੇਰੁਜ਼ਗਾਰਾਂ ਲਈ, ਘੱਟ ਗਿਣਤੀਆਂ ਲਈ, ਛੋਟੇ ਵਪਾਰੀ ਲਈ, ਦੁਕਾਨਦਾਰ ਲਈ, ਕਿਸ ਮਜ਼ਦੂਰ ਲਈ, ਦਲਿਤ ਭਾਈਚਾਰੇ ਦੇ ਲਈ ਇਹਨਾਂ ਨੇ ਆਹ ਕਦਮ ਨਹੀਂ ਪੁੱਟਿਆ ਤੇ ਮੈਂ ਇਸ ਕਰਕੇ ਇਸ ਪਾਰਟੀ ਨੂੰ ਛੱਡ ਰਿਹਾ। ਰੌਲਾ ਕੀ ਹੈ ਕਿ ਮੈਨੂੰ ਜੀ ਫਲਾਂ ਪਾਰਟੀ ਨੇ ਟਿਕਟ ਨਹੀਂ ਦਿੱਤੀ। ਵੱਧ ਤੋਂ ਵੱਧ ਸਭ ਤੋਂ ਵੱਡਾ ਬਿਆਨ ਇਹੀ ਹੈ ਕਿ ਪਾਰਟੀ ਪ੍ਰਧਾਨ ਨੇ ਮੇਰਾ ਫੋਨ ਨਹੀਂ ਚੁੱਕਿਆ, ਉਹਨੇ ਮੈਨੂੰ ਕੋਈ ਹੱਥ ਨਹੀਂ ਫੜਾਇਆ ਕਿ ਉਹ ਟਿਕਟ ਕਿਹਨੂੰ ਦੇਣੀ ਚਾਹੁੰਦਾ ਤੇ ਮੈਂ ਇਸ ਕਰਕੇ ਇਸ ਪਾਰਟੀ ਦੇ ਨਾਲ ਨਹੀਂ ਹਾਂ। ਮਤਲਬ ਕਿ ਦੌੜ ਜਿਹੜੀ ਹੈ ਉਹ ਕੁਰਸੀ ਤੱਕ ਦੀ ਹੈ। ਔਰ ਪਿਛਲੇ 4 ਦਹਾਕਿਆਂ ਤੋਂ 80 ਤੋਂ ਲਾ ਲਓ, ਚਾਹੇ ਉਸ ਤੋਂ ਪਹਿਲਾਂ ਦਾ ਕੋਈ ਵਕਫਾ ਲਾ ਲਓ, ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਅਜਿਹਾ ਲੀਡਰ ਕਿਸੇ ਇੱਕ ਵੀ ਪਾਰਟੀ ਦੇ ਵਿੱਚ ਨਹੀਂ ਹੋਇਆ ਜਿਹਨੂੰ ਲੋਕ ਇਹ ਕਹਿੰਦੇ ਹੋਣ ਕਿ ਹਾਂ, ਇਹ ਸਾਡਾ ਲੀਡਰ ਸੀ, ਇਹ ਸਾਡੀ ਗੱਲ ਕਰ ਲੂਗਾ। ਸਾਲ ਦਰ ਸਾਲ ਔਰ ਟਰਨ ਜਿਹਦੀ ਕਾਰਜਕਾਲ ਹੈ, ਕਾਰਜਕਾਲ ਦਰ ਕਾਰਜਕਾਲ ਔਰ ਵਾਰੀ ਦਰ ਵਾਰੀ, ਦਹਾਕਾ ਦਰ ਦਹਾਕਾ ਪੰਜਾਬ ਦੀ ਲੀਡਰਸ਼ਿਪ ਇਸ ਮਾਮਲੇ ਦੇ ਵਿੱਚ ਨਿੱਘਰਦੀ ਸਾਬਤ ਹੋਈ। ਚਾਹੇ ਕੋਈ ਜਾਅਲੀ ਪੁਲਿਸ ਮੁਕਾਬਲਿਆਂ ਦਾ ਇਨਸਾਫ ਲੈ ਕੇ ਉਸ ਗੱਲ ਦਾ ਦਾਅਵਾ ਕਰਕੇ ਕੁਰਸੀ ਤੇ ਬੈਠਾ, ਉਹ ਫਿਸੱਡੀ ਸਾਬਤ ਹੋਇਆ। ਚਾਹੇ ਕੋਈ ਇਹ ਕਹਿ ਕੇ ਬੈਠਾ ਕਿ ਮੈਂ ਰਿਫਾਰਮਸ ਕਰੂੰਗਾ, ਮੈਂ ਇਕਨੋਮਿਕਲੀ ਰਿਫਾਰਮਸ ਕਰੂੰਗਾ, ਮੈਂ ਆਹ ਲੈ ਕੇ ਆਊਂਗਾ ਤੇ ਮੈਂ ਪਾਣੀਆਂ ਦਾ ਬੜਾ ਰਾਖਾ ਹਾਂ, ਮੈਂ ਆਹ ਕਰ, ਮੈਂ Water Termination of Act pass ਕਰਤਾ। ਤੁਸੀਂ 2004 ਚ ਪਾਸ ਕੀਤਾ ਹੈ, ਪੰਜਾਬ ਤਾਂ 2024 ਦੇ ਵਿੱਚ ਵੀ ਤਰੀਕਾਂ ਭੁਗਤ ਰਿਹਾ ਸੁਪਰੀਮ ਕੋਰਟ ਦੇ ਵਿੱਚ। ਉੱਥੇ ਤੁਸੀਂ ਕਿੱਥੇ ਖੜੇ ਦਿਖਾਈ ਦਿੰਦੇ ਹੋ? ਤੁਸੀਂ ਤਾਂ ਈਡੀ ਤੋਂ ਡਰਦੇ ਅਖੀਰ ਦੇ ਉੱਤੇ ਉੱਥੇ ਹੀ ਸਾਬਤ ਹੋਏ, ਪੰਜਾਬ ਲੋਕ ਕਾਂਗਰਸ ਬਣਾ ਲਈ ਤੇ ਅਖੀਰ ਦੇ ਵਿੱਚ ਭਾਜਪਾ ਚ ਮਰਜ ਹੋ ਗਏ। ਇੱਕ ਵੀ ਲੀਡਰ, ਇੱਕ ਵੀ ਸਿਆਸਤਦਾਨ ਅੱਜ ਪੰਜਾਬ ਦੇ ਕਿਸਾਨ ਦੇ ਨਾਲ ਖੜਾ ਦਿਖਾਈ ਦਿੰਦਾ ਤੁਹਾਨੂੰ ਕਿਤੇ? ਉਹ ਤਾਂ ਵਿਚਾਰੇ ਫਿਰ ਵੀ ਲੜ ਰਹੇ ਨੇ ਆਪਣੀ ਲੜਾਈ। ਉਹ ਕੋਈ ਹਾਈਵੇ ਰੋਕ ਰਿਹਾ, ਕੋਈ ਤੜਕੇ ਪ੍ਰਸ਼ਾਸਨ ਆ ਕੇ ਤੜਕੇ 4 ਵਜੇ ਉਹਨਾਂ ਦੀਆਂ ਕੰਧਾਂ ਢਾਹ ਰਿਹਾ ਔਰ ਕੋਈ ਧਰਨੇ ਦੇ ਰਿਹਾ, ਕੋਈ ਕੁਛ ਕਰ ਰਿਹਾ। ਕਿਤੇ ਖੜੇ ਨਜ਼ਰ ਆਉਂਦੇ ਆ? ਜਿੱਥੇ ਕਿਤੇ ਸੁਸਾਈਡ ਹੋ ਗਿਆ, ਰੱਬ ਨਾ ਕਰੇ, ਕਿਸਾਨ ਦਾ ਜਾਂ ਕੋਈ ਹੋਰ ਗੱਲ ਵਾਪਰ ਗਈ, ਉੱਥੇ ਜ਼ਰੂਰ ਟਵਿੱਟਰ ਦੇ ਉੱਤੇ ਪੋਸਟ ਪਾ ਦੇਣਗੇ, ਉਹਦੇ ਘਰੇ ਜਾ ਵੜਨਗੇ ਕੋਈ ਘੰਟਾ 2 ਘੰਟੇ ਕੱਢ ਕੇ। ਕੀ ਐਂ ਟਵਿੱਟਰਾਂ ਦੇ ਉੱਤੇ ਲੀਡਰ ਲੜਦੇ ਨੇ? ਲੀਡਰ ਸਿਰਫ ਤਿੰਨ ਸ਼ਬਦ ਨਹੀਂ ਹੈ। ਲੀਡਰ ਜਿਹੜਾ ਪੰਜਾਬੀ ਦੇ ਵਿੱਚ ਹੈ ਜਾਂ ਅੰਗਰੇਜ਼ੀ ਦੇ ਕੋਈ 5-6 ਸ਼ਬਦ ਨਹੀਂ ਹੈ। ਲੀਡਰ ਉਹ ਆ ਜਿਹੜਾ ਲੀਡ ਕਰਦਾ, ਜਿਹੜਾ ਔਖੇ ਸਮੇਂ ਦੇ ਵਿੱਚ ਲੋਕਾਂ ਨੂੰ ਸੰਕਟਾਂ ਚੋਂ ਕੱਢਦਾ। ਲੀਡਰ ਉਹ ਆ ਜਿਹੜਾ ਨਾਲ ਲੈ ਕੇ ਚੱਲਦਾ ਸਾਰਿਆਂ ਨੂੰ। ਲੀਡਰ ਉਹ ਆ ਜਿਹੜਾ ਲੋਕਾਂ ਦੇ ਵਿੱਚ ਭਰੋਸਾ ਜਗਾਉਂਦਾ ਕਿ ਤੁਸੀਂ ਸੰਕਟ ਦਾ ਦੌਰ ਹੈ, ਤੁਸੀਂ ਹੌਸਲਾ ਰੱਖੋ, ਆਪਣੀ ਰਣਨੀਤੀ ਅਜਿਹੀ ਹੈ, ਆਪਾਂ ਇਹ ਸੰਕਟ ਦੇ ਵਿੱਚੋਂ ਪਾਰ ਨਿਕਲਾਂਗੇ, ਆਪਾਂ ਤੁਹਾਨੂੰ ਨਿਆਂ ਲੈ ਕੇ ਦੇਵਾਂਗੇ। ਉਹ ਲੀਡਰ ਹੈ। ਕੋਈ ਲਾਲ ਬੱਤੀ ਲਾਉਣ ਨਾਲ ਲੀਡਰ ਨਹੀਂ ਬਣ ਜਾਂਦਾ। ਕੋਈ ਇਹ ਕਹਿਣ ਨਾਲ ਲੀਡਰ ਨਹੀਂ ਬਣ ਜਾਂਦਾ ਕਿ ਮੇਰੇ ਨਾਲ ਇੰਨੇ ਐਮਐਲਏਜ਼ ਤੇ ਮੇਰੇ ਨਾਲ ਇੰਨੇ ਐਮਐਲਏਜ਼। ਪੰਜਾਬ ਦੀ ਲੀਡਰਸ਼ਿਪ ਦਾ ਕ੍ਰਾਈਸਿਸ ਜਾਂ ਸੰਕਟ ਅਸੀਂ ਇੱਕ ਵਾਰ ਉਦੋਂ ਦੇਖ ਚੁੱਕੇ ਹਾਂ ਜਦੋਂ ਇੰਦਰਾ ਗਾਂਧੀ ਨੇ ਕਿਹਾ ਸੀ ਆਈਦਰ ਸਾਈਨ ਔਰ ਰਿਜ਼ਾਈਨ, ਤਾਂ ਉਦੋਂ ਵੀ ਪੰਜਾਬ ਦੇ ਲੀਡਰ ਨੇ ਸਾਈਨ ਕਰਨਾ ਹੀ ਚੁਣ ਲਿਆ। ਜਦੋਂ ਪੰਜਾਬ ਦੇ ਹੋਰ ਲੀਡਰਾਂ ਨੂੰ ਕਿਹਾ ਗਿਆ ਕਿ ਇਸ ਸੰਘਰਸ਼ ਬਾਰੇ ਜਾਂ ਜਿਹੜਾ ਦੌਰ ਚੱਲ ਰਿਹਾ ਇਹਦੇ ਬਾਰੇ ਤੁਸੀਂ ਕਿਹੜੇ ਪਾਸੇ ਖੜਨਾ, ਤਾਂ ਉਹਨਾਂ ਨੇ ਕਿਹਾ ਜੀ ਨਹੀਂ, ਅਸੀਂ ਵੋਟਾਂ ਵਾਲੇ ਪਾਸੇ ਖੜ ਜਾਂਦੇ ਹਾਂ, ਕੋਈ ਗੱਲ ਨਹੀਂ, ਲੋਕਾਂ ਨੂੰ ਨਿਆਂ ਬਾਅਦ ਚ ਲੈ ਦਿਆਂਗੇ, ਲੋਕਾਂ ਨੂੰ ਆਹ ਕਰ ਦਿਆਂਗੇ। ਪਰ ਬਾਅਦ ਦੇ ਵਿੱਚ ਉਹਨਾਂ ਨੇ ਉਹ ਗੱਲ ਕੀਤੀ ਕਦੇ? ਅੱਜ ਵੀ ਜਿਹੜੇ ਆਪਣੇ ਆਪ ਨੂੰ ਲੀਡਰ ਮੰਨਦੇ ਨੇ, ਕੀ ਉਹਨਾਂ ਦੀ ਭਰੋਸੇਯੋਗਤਾ ਉਹੀ ਹੈ ਜਿਹੜੀ 3-4 ਸਾਲ ਪਹਿਲਾਂ ਸੀ? ਕੀ ਉਹਨਾਂ ਦੀਆਂ ਗੱਲਾਂ ਉਹੀ ਨੇ? ਕੀ ਉਹਨਾਂ ਦੀਆਂ ਪਾਲਿਸੀਜ਼ ਉਹੀ ਨੇ ਜਿਹੜੇ ਉਹ 4-3 ਸਾਲ ਪਹਿਲਾਂ ਵਾਅਦੇ ਕਰਦੇ ਸੀ? ਜਿਹੜੇ 3 ਸਾਲ ਪਹਿਲਾਂ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਅਸੀਂ ਫਲਾਂ ਦੀਪ ਨਿਊ ਦੀ ਬੱਸ ਹੈ ਜੀ, ਉਹਦੇ ਤੇ ਝੰਡੇ ਲੱਗੇ ਤੇ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਤੇ ਉਹਨਾਂ ਨੇ ਕਿਹਾ ਜੀ ਅਸੀਂ ਝੰਡੀਆਂ ਲਵਾ ਦਿਆਂਗੇ ਤੇ ਜਾਂ ਫਿਰ ਤੁਹਾਨੂੰ ਖਰਚਾ ਕਰ ਦਿਆਂਗੇ ਤੇ ਜਾਂ ਫਿਰ ਤੁਹਾਡੀ ਉਮੀਦਵਾਰੀ ਰੱਦ ਕਰਾ ਦਿਆਂਗੇ। ਅੱਜ ਉਹ ਕਹਿ ਰਹੇ ਨੇ ਸਟੇਜਾਂ ਤੇ ਜਾ ਕੇ, ਮੈਂ ਤਾਂ ਜੀ ਆਹ ਸੰਨ ਦੇ ਵਿੱਚ ਇਹਨਾਂ ਦੇ ਮੁੰਡੇ ਖੜਾਉਂਦਾ ਰਿਹਾ, ਇਹਨਾਂ ਦੇ ਆਹ ਕਰਦਾ ਰਿਹਾ। ਕੀ ਆਹ ਕਿਰਦਾਰ ਆ ਲੀਡਰਸ਼ਿਪ ਦਾ?
ਕਿ ਬੰਦਾ ਕੋਈ ਇਹੀ ਸ਼ੇਖੀਆਂ ਮਾਰੀ ਜਾਵੇ ਕਿ ਮੈਂ ਅੱਜ ਤੋਂ ਇੰਨੇ ਸਾਲ ਪਹਿਲਾਂ ਆਹ ਕਰਦਾ ਰਿਹਾ, ਜਦ ਕਿ ਤੁਸੀਂ ਤਾਂ ਕਹਿੰਦੇ ਸੀ ਅਸੀਂ ਮਾਫੀਆ ਦੇ ਵਿਰੁੱਧ ਲੜਾਂਗੇ। ਇੱਕ ਵੀ ਪਾਰਟੀ ਦਾ ਲੀਡਰ, ਇੱਕ ਵੀ ਸਿਆਸਤਦਾਨ ਅੱਜ ਇਸ ਕਰਕੇ ਕੋਈ ਕਹਿੰਦਾ ਮੈਂ ਜੀ ਭਾਜਪਾ ਛੱਡਤੀ, ਮੈਂ ਜੀ ਰਾਜ ਸਭਾ ਛੱਡਤੀ, ਮੈਂ ਪੰਜਾਬ ਦੇ ਲੋਕਾਂ ਨਾਲ ਲੜਨਾ ਚਾਹੁੰਦਾ। ਜਦੋਂ ਫੇਰ ਪਤਾ ਲੱਗਾ ਕਿ ਜੀ ਚਲੋ ਠੀਕ ਹੈ, ਇਲੈਕਸ਼ਨ ਲੰਘ ਗਿਆ ਜਾਂ ਇਲੈਕਸ਼ਨ ਆਉਣ ਵਾਲਾ ਹੈ, ਆਪਣੀ ਪ੍ਰਧਾਨਗੀ ਚਲੀ ਗਈ, ਆਪਾਂ ਲੜ ਕੇ ਕੀ ਲੈਣਾ, ਆਪਣਾ ਕਮੈਂਟਰੀ ਕਰ ਲਓ। ਸਬਸਿਡੀਆਂ ਵਾਲੇ ਕਹਿੰਦੇ ਜੀ ਨਹੀਂ, ਕਾਂਗਰਸ ਵੀ ਨਹੀਂ ਠੀਕ, ਹੁਣ ਅਸੀਂ ਚੱਲੇ ਹਾਂ ਭਾਜਪਾ ਦੇ ਵਿੱਚ। ਜਿਹੜੇ ਪਾਣੀਆਂ ਦੇ ਰਾਖੇ ਉਹ ਕਹਿੰਦੇ ਜੀ ਨਹੀਂ, ਅਸੀਂ ਲੜੇ ਤਾਂ ਹੈਗੇ ਆ, ਪਰ ਅਸੀਂ ਠੀਕ ਵੇਖ ਕੇ ਲੜਾਂਗੇ। ਔਰ ਉਹ ਬੈਠੇ ਨੇ ਅੱਜ ਉੱਥੇ ਭਾਜਪਾ 'ਚ ਜਾ ਕੇ। ਔਰ ਜਿਹੜੇ ਕਹਿੰਦੇ ਸੀ ਅਸੀਂ ਪੰਥ ਦੇ ਰਾਖੇ ਆਂ, ਅਸੀਂ ਨਿਆਂ ਲੈ ਕੇ ਦੇਵਾਂਗੇ, ਅੱਜ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਫਰਜ਼ੰਦਾਂ ਨੂੰ ਤਨਖਾਹ ਲੱਗ ਰਹੀ ਹੈ। ਉਹ ਠੀਕ ਹੈ, ਉਹ ਉਸ ਮਾਮਲੇ 'ਚ ਸਵਾਲ ਹੋ ਸਕਦੇ ਨੇ ਕਿ ਉਹ ਕਿਹੜੇ ਕਾਰਨਾਂ ਕਰਕੇ ਲੱਗੀ ਹੈ, ਕਿੰਨੀ ਕੁ ਲੱਗੀ ਹੈ, ਜਾਇਜ਼ ਆ ਜਾਂ ਨਜਾਇਜ਼ ਆ। ਕੋਈ ਹੈ ਕਿਰਦਾਰ ਨਜ਼ਰ ਆਉਂਦਾ? ਇਸੇ ਕਰਕੇ ਅੱਜ ਨਾ ਕੋਈ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੱਲ ਹੋਇਆ, ਅੱਜ ਨਾ ਕੋਈ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਹੋਇਆ। ਪੰਜਾਬ ਦਾ ਜਿਹੜਾ ਕਰਜ਼ਾ ਸੀ ਉਹ ਜਿਹੜਾ 8000 ਕਰੋੜ ਤੋਂ ਤੁਰਿਆ, ਅੱਜ ਉਹ 3 ਲੱਖ ਕਰੋੜ ਆ ਤੇ ਜਦੋਂ ਨੂੰ ਆਹ 5 ਸਾਲ ਪੂਰੇ ਹੋਣੇ ਆ, ਉਹ 4.5 ਲੱਖ ਕਰੋੜ ਨੂੰ ਪਾਰ ਕਰ ਜਾਣਾ। ਪੰਜਾਬ ਦੀ ਬੇਰੁਜ਼ਗਾਰੀ ਦੀ ਦਰ ਦੇਖ ਲਓ, ਹਿਜਰਤ ਹਿਜਰਤ ਲੋਕ ਕਰ ਰਹੇ ਨੇ, ਪਰ ਉਹਦੇ ਕਾਰਨ ਕੀ ਨੇ, ਉਹਦੇ ਪਿੱਛੇ ਲੋਕਾਂ ਦੀ ਮਜਬੂਰੀ ਕੀ ਹੈ? ਕਿਉਂਕਿ ਮੌਕੇ ਨਹੀਂ ਗੇ, ਬਰਾਬਰਤਾ ਨਹੀਂ ਗੀ, ਲੋਕ ਕਰਨ ਕੀ? ਔਰ ਉਸ ਰੂਪ ਦੇ ਵਿੱਚ, ਉਸ ਗੱਲ ਦੇ ਵਿੱਚ ਕੋਈ ਖੜਾ ਨਜ਼ਰ ਨਹੀਂ ਆਉਂਦਾ। ਅੱਜ ਵੀ ਲੋਕ ਸੜਕਾਂ ਤੇ ਨੇ, ਕੁਝ ਧਿਰਾਂ ਲੜ ਰਹੀਆਂ ਨੇ, ਸ਼ਾਬਾਸ਼ ਉਹਨਾਂ ਦੇ ਜਿਹੜੇ ਲੜ ਰਹੇ ਨੇ, ਜਿਹੜੇ ਧਰਨੇ ਦੇ ਰਹੇ ਨੇ। ਕਈ ਤਾਂ ਪਤਾ ਨਹੀਂ ਉਹ ਕਿਹੜੇ ਸਕੂਲਾਂ ਕਾਲਜਾਂ ਚੋਂ ਪੜ੍ਹੇ ਲੋਕ ਨੇ, ਉਹ ਕਹਿੰਦੇ ਨੇ ਕਿ ਧਰਨਾ, ਐਵੇਂ ਧਰਨਾ ਲਾ ਦਿੰਦੇ ਨੇ। ਧਰਨਾ ਲਾਉਣਾ ਸੌਖਾ ਨਹੀਂ ਹੈ, ਕਿਸੇ ਦੇ ਲਈ ਖੜਨਾ, ਕਿਸੇ ਲਈ ਲੜਨਾ ਇਹ ਸੌਖਾ ਨਹੀਂ ਹੈ। ਆਪਦਾ ਕੰਮ ਛੱਡਣਾ ਪੈਂਦਾ ਹੈ, ਆਪਦੇ ਜਵਾਕ ਛੱਡਣੇ ਪੈਂਦੇ ਹੈ, ਆਪਦੇ ਡੰਗਰ ਪੱਠਿਆਂ ਕੰਨੀਓਂ ਭੁੱਖੇ ਮਾਰਨੇ ਪੈਂਦੇ ਆ। ਕਹਿਣਾ ਬਹੁਤ ਸੌਖਾ ਹੈ ਕਿ ਜੀ ਉਹ ਫਲਾਨਾ ਕਾਮਰੇਡ ਹੈ, ਉਹਨੇ ਧਰਨਾ ਲਾਤਾ। ਤੁਸੀਂ ਨਿਆਂ ਲੈ ਕੇ ਦੇ ਦਿਓ ਕਿਸੇ ਬੰਦੇ ਨੂੰ, ਤੁਸੀਂ ਲਾ ਦਿਓ ਉਹਦੇ ਲਈ ਧਰਨਾ। ਕਾਮਰੇਡ ਤਾਂ ਚਲੋ ਨਾ ਲਾਊਗਾ, ਉਹ ਤਾਂ ਕੱਲ੍ਹ ਨੂੰ ਫੇਰ ਕਿਤੇ ਲਾ ਲੂਗਾ। ਔਰ ਲੋਕਾਂ ਨੇ ਇਹ ਧਰਨੇ ਲਾਉਣ ਦੀ ਖਾਤਰ ਮਨਜੀਤ ਸਿੰਘ ਧਨੇਰ ਵਰਗੇ ਬੰਦਿਆਂ ਬਾਰੇ ਕਦੇ ਪੜ੍ਹ ਕੇ ਦੇਖੋ, ਅੱਜ ਵੀ ਹੈਗੇ ਨੇ ਉਹ। ਉਹਨਾਂ ਨੇ ਧਰਨੇ ਲਵਾਉਣ ਖਾਤਰ ਆਪਣਾ ਆਰਥਿਕ ਨੁਕਸਾਨ ਕੀਤਾ, ਆਮ ਜਿਹੇ ਘਰਾਂ ਦੇ ਵਿੱਚੋਂ ਉੱਠੇ ਲੋਕ ਨੇ। ਹੋਰ ਬਥੇਰੀਆਂ ਮਿਸਾਲਾਂ ਮਿਲ ਜਾਣਗੀਆਂ ਲੋਕਾਂ ਦੇ ਖਾਤਰ ਆਪਾ ਵਾਰਨ ਵਾਲੇ ਲੋਕਾਂ ਨੂੰ। ਇਹ ਕਹਿਣਾ ਬਹੁਤ ਸੌਖਾ ਹੈ ਕਿ ਜੀ ਇਹ ਝੰਡੀ ਚੱਕ ਕੇ ਬਹਿ ਜਾਂਦੇ ਨੇ, ਔਰ ਬੜੇ ਰੌਸ਼ਨ ਦਿਮਾਗ ਬੰਦੇ ਕਈ ਵਾਰੀ ਸਰਕਾਰਾਂ ਦੇ ਇਸ ਨੈਰੇਟਿਵ ਦੇ ਵਿੱਚ ਆ ਜਾਂਦੇ ਨੇ। ਲੋਕਾਂ ਲਈ ਸੰਘਰਸ਼ ਕਰਨਾ ਨਾ ਕੱਲ੍ਹ ਮਾੜਾ ਸੀ, ਨਾ ਅੱਜ ਤੋਂ 300 ਸਾਲ ਮਾੜਾ ਸੀ, ਨਾ ਅੱਜ ਤੋਂ 500 ਸਾਲ ਮਾੜਾ ਸੀ, ਨਾ ਜਦੋਂ ਤੋਂ ਸਿਵਲਾਈਜੇਸ਼ਨ ਇਸ ਤਰ੍ਹਾਂ ਦੀ ਚੱਲੀ ਹੈ, ਆਹ ਜਿਹੜਾ ਰੂਪ ਦੇਖ ਰਹੇ ਹਾਂ, ਉਦੋਂ ਮਾੜਾ ਸੀ। ਲੋਕਾਂ ਨੇ ਸੜਕਾਂ ਤੇ ਉਤਰ ਕੇ ਆਜ਼ਾਦੀਆਂ ਹਾਸਲ ਕੀਤੀਆਂ ਨੇ, ਲੜ ਕੇ ਸੰਘਰਸ਼ ਕਰਕੇ ਆਜ਼ਾਦੀਆਂ ਹਾਸਲ ਕੀਤੀਆਂ ਨੇ, ਹੱਕ ਹਕੂਕ ਹਾਸਲ ਕੀਤੇ ਆ। ਬਹੁਤ ਬਹੁਤ ਧੰਨਵਾਦ। ਆਪਾਂ ਪ੍ਰੋਗਰਾਮ Khabar Te Nazar ਦੇ ਵਿੱਚ ਸਮਾਂ ਬਹੁਤ ਜ਼ਿਆਦਾ ਲੈ ਗਏ ਹਾਂ। Punjabi Radio USA ਦੀ ਅਗਲੀ ਪੇਸ਼ਕਸ਼ ਪ੍ਰੋਗਰਾਮ ਅਪਡੇਟ ਅਮਰੀਕਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।